ਦਾਣੇ ਪਾ ਦੂਗੀ।
ਰੋੜੀ ਮੰਗਣਾ।
ਰੋੜੀ ਮੰਗਣਾ। ਐਂਡ ਆ ਮੇਰੇ ਕਲੋਥਸ ਆ, ਐਂਡ ਆ ਮੇਰਾ ਦੁਪੱਟਾ ਹੈ, ਐਂਡ ਆ ਮੇਰੀ ਸ਼ਕਲ ਹੈ ਗਾਇਸ, ਦੇਖੋ। Hello everyone, good good morning, welcome to my new vlog. ਕੀ ਹਾਲ ਚਾਲ ਸਾਰਿਆਂ ਦਾ? ਐਂਡ ਅੱਜ ਮੈਂ ਸਵੇਰੇ ਸਵੇਰੇ ਉੱਠ ਗਈ ਐਂਡ ਸਕੂਲ ਨਹੀਂ ਗਈ ਮੈਂ ਅੱਜ ਫਿਰ, ਕਿਉਂਕਿ ਮੈਨੂੰ ਪਤਾ ਨਹੀਂ ਕੀ ਹੋ ਗਿਆ ਹੈ ਗਾਇਸ, ਮੈਂ ਸਕੂਲ ਨਹੀਂ ਜਾ ਰਹੀ ਇੰਨੇ ਦਿਨ ਤੋਂ। ਇੱਕ ਤਾਂ ਐਕਟਿਵਾ ਵੀ ਨਹੀਂ ਠੀਕ ਹੈਗੀ, ਇੱਕ ਤਾਂ ਫਿਰ ਛੱਡਣ ਜਾਣਾ, ਆਣਾ, ਲੈ ਕੇ ਆਣਾ, ਉਹ ਪ੍ਰੋਬਲਮ ਹੁੰਦੀ ਹੈ। ਫਿਰ ਐਕਟਿਵਾ ਠੀਕ ਹੋ ਜਾਏ ਗਾਇਸ, ਫਿਰ ਆਪਾਂ ਰੈਗੂਲਰ ਸਕੂਲ ਜਾਵਾਂਗੇ, ਬਟ ਹੁਣ ਐਕਟਿਵਾ ਨਹੀਂ ਠੀਕ ਹੋ ਰਹੀ ਐਂਡ ਘਰੇ ਕੰਮ ਵਗੈਰਾ ਚੱਲੀ ਜਾਂਦਾ, ਤਾਂ ਮੈਂ ਬਾਹਰ ਆ ਗਈ ਗਾਇਸ। ਸ਼ੋਰ ਬੜਾ ਇੱਕ ਤਾਂ ਘਰੇ ਹੁੰਦਾ ਹੈ, ਸੋ ਸੌਰੀ ਗਾਇਸ। ਸੋ ਗਾਇਸ ਦੇਖੋ, ਮੰਮਾ ਰੋਟੀ ਪਕਾਈ ਜਾਂਦੇ ਇੱਥੇ ਮੇਰੇ ਲਈ, ਪਰੌਂਠੇ, ਬਾਕੀ ਫੈਮਲੀਆਂ ਲਈ ਵੀ, ਚਾਹ ਬਣੀ ਜਾਂਦੀ ਹੈ। ਹਾਂ ਮੰਮੀ, ਪਕਾ ਦੋ। ਸਬਜ਼ੀ ਕੀ ਹੈ?
ਨਾਲ ਭਿੰਡੀ।
ਗਾਇਸ, ਭਿੰਡੀ ਬਣੀ ਹੈ, ਭਿੰਡੀ।
ਥੋੜੀ ਜਿਹੀ।
ਫ੍ਰੀਜ਼ਰ ਚ ਵੇਖ ਕੀ ਕੀ ਹੈ। ਖਾਲੀ ਗਾਇਸ, ਖਾਲੀ ਭਰੀ ਪਈ, ਖਾਲੀ ਭਰੀ ਪਈ ਮਤਲਬ ਆ ਰਹੀ ਗਾਇਸ, ਇੰਨੀ ਕੁ ਭਿੰਡੀ ਛੱਡੀ, ਵੇਖ ਲਓ। ਫਾਇਦਾ ਹੀ ਕੀ ਹੈ ਗਾਇਸ, ਰਹਿ ਨਹੀਂ ਦਿੰਦੇ ਮੇਰੇ ਜੋਗੀ ਰੋਟੀ ਪਕਾਉਣ ਨੂੰ। ਐਂਡ ਗਾਇਸ, ਇੱਧਰ ਮੇਰੇ ਡੈਡੀ ਰਹੇ, ਡੈਡੀ ਹੈਲੋ ਕਰਦੇ।
ਹੈਲੋ।
ਐਂਡ ਦਾਦੀ ਸੁੱਤੀ ਪਈ ਗਾਇਸ, ਐਂਡ ਇੱਧਰ ਬੂਆ। ਹਾਂ, ਇਹ ਵੇਖੋ, ਸਵੇਰੇ ਸਵੇਰੇ ਹੀ ਹਿੰਦੀ ਫਿਲਮਸ ਵੇਖਣ ਲੱਗ ਗਏ। ਸ਼ੋਲੇ। ਡੈਡੀ ਡਾਇਲੌਗ ਬੋਲ ਕੇ ਵਿਖਾਏਗਾ ਸ਼ੋਲੇ ਦਾ। ਡੈਡੀ ਕੋਈ ਫੇਮਸ
ਕੋਈ ਆਉਂਦਾ ਹੀ ਨਹੀਂ।
ਡੈਡੀ ਬੋਲ, बसंती, इन कुत्तों के सामने मत नाचना।
ਸਾਹਮਣੇ।
ਹੂੰ।
ਕਿਹੜਾ ਗੰਜਾ ਵਾ?
ਜਿਹੜਾ ਆਪਾਂ ਨੂੰ ਜਾਂਦਾ ਹੁੰਦਾ ਸੀ, ਡੇਗਾ ਸੀ ਜਿੰਨੇ ਮੈਨੂੰ ਵੈਨ ਤੋਂ ਹੈ ਨਾ।
ਰਵੀ ਵੀਰੇ ਗਲਤ।
ਉਹ ਨਹੀਂ।
ਉਹ ਰਵੀ।
ਜਿੰਦੀ ਅੱਗੂ ਭੈਣ ਸੀਟਾਂ ਹੀ ਲੱਗੀ।
ਰਵੀ ਵੀਰੇ।
ਪਿੱਛੋਂ ਆਟੋ ਗਈ ਸਾਡੇ, ਪਿੱਛੋਂ ਆਟੋ ਚ ਗਈ ਸੀ, ਉਹਦੇ ਪਿੱਛੋਂ ਸੀ, ਉਹਦੀਆਂ ਗੱਲਾਂ ਹੁੰਦੀਆਂ ਫਿਰ।
ਫੋਟੋ ਲੈਣ ਤੈਨੂੰ ਵਿੱਚ ਲੈ ਆਂਦਾ ਸੀ ਕੈਮਰੇ ਤੇ।
ਗਾਈਜ਼, ਅਸੀਂ ਪਿੰਦਰ ਦਾ ਇੰਟਰਵਿਊ ਲਈ ਐਕਟਿੰਗ ਲਈ, ਐਕਟਿੰਗ ਪਿੰਦਰ ਕਰੇਗਾ ਹੁਣੇ, ਤੇ ਰਵੀ ਰਵੀ ਬੈਠਾ ਜੱਜ, ਤੇ ਮੈਂ ਆਣ ਲੱਗਿਆ ਪਿੰਦਰ।
ਇਹ ਐਕਟਿੰਗ ਕਿਹੜੇ ਪਾਸੇ?
ਹੋਰ।
ਚਾਹ ਮੰਗਤੇ ਆ ਦੁਬਾਰਾ।
ਦੁਬਾਰਾ, ਟੇਕ ਵਨ ਕੈਂਸਲ, ਟੇਕ ਟੂ।
ਆਰਾਮ ਨਾਲ, ਆਰਾਮ ਨਾਲ, ਜਿਉਂ ਮੰਗਣ ਹੁੰਦੇ ਨੇ ਤੂੰ ਇਹ ਰੋਬ ਸੱਟੀ ਜਾਂਦਾ ਸਾਡੇ ਤੇ ਜਿਵੇਂ ਪੈਂਦੀ ਭੂਤ ਆਇਆ ਖੜਾ।
ਸਹੀ ਜੱਜ ਮੈਂ ਤੇ ਪਿੰਦਰ।
ਦਾਣੇ ਪਾ ਦੂਗੀ।
ਰੋੜੀ ਮੰਗਣਾ।
ਵੀ ਰੋੜੀ ਮੰਗਣਾ।
ਕੋਈ ਵਧੀਆ ਤਰੀਕੇ ਨਾਲ ਤੂੰ ਕੋਈ ਨਹੀਂ ਖਾਦਾ, ਉਹਨੂੰ ਪੁੱਛ ਆ, ਬਾਬੇ ਬੂਬੇ ਦੇ ਨਾਂ ਲੈ।
ਹਾਂ ਗਾਇਸ, ਅਸੀਂ ਵੀਡੀਓ ਸ਼ੂਟ ਕਰਦੇ ਪਏ ਸੀ ਕੋਠੇ ਤੇ ਆ ਕੇ, ਤੇ ਮੇਰਾ ਹਾਲ ਵੇਖੋ, ਭੂਤ ਲੱਗ ਰਹੀ ਹੂੰ, ਭੂਤ, ਬਿਲਕੁਲ ਭੂਤ ਲੱਗਦੀ ਪਈ ਆ। ਇਹ ਅਸੀਂ ਵੀਡੀਓ ਸ਼ੂਟ ਕਰਨ ਦੇ ਚੱਕਰ ਗਾਇਸ, ਪਰ ਤੁਸੀਂ ਲਾਈਕ ਵਗੈਰਾ ਕਰਦੇ ਨਹੀਂ, ਕੀ ਕਰੀਏ?
ਲਾਈਕ ਕਰੋ ਗਾਇਸ।
ਲਾਈਕ ਕਰ ਦਿਓ, ਐਨੀ ਮਿਹਨਤ ਕਰਦੇ ਆ ਤੇ ਲਾਈਕ ਹੀ ਨਹੀਂ ਕਰਦੇ ਜੇ। ਹਾਂ, ਗਾਇਸ, ਸ਼ਾਮ ਹੋ ਗਈ ਐਂਡ ਮੈਂ ਬਣਾਉਂਦੀ ਪਈ ਸੀ ਸਾਡੇ ਘਰ ਦੇ ਲਈ ਚਾय।
ਲਾਈਕ ਕਰੋ।
ਚਾय ਵੇਖੋ, ਚਾਹ ਬਣਦੀ ਪਈ ਆ ਤੇ ਸਾਰਿਆਂ ਨੂੰ ਪਹਿਲਾਂ ਸ਼ਾਮ ਹੁੰਦੀ, ਸਾਰੇ ਕਹਿੰਦੇ ਚਾਹ ਬਣਾ ਦਿਓ, ਚਾਹ ਬਣਾ ਦਿਓ, ਚਾਹ ਬਣਾ ਦਿਓ। ਐਂਡ ਹੁਣ ਬਣੀ ਜਾਂਦੀ ਹੈ ਗਾਇਸ ਚਾय, ਵੇਖ ਲਓ ਫੁੱਲ ਕਰਦਾ। ਹੁਣ ਇੱਥੇ ਚਿਪਕਲੀ ਆਈ ਸੀ ਤੇ ਮੇਰੀ ਮੇਰੀ ਇੰਨੀ ਜ਼ੋਰ ਦੀ ਚੀਕ ਨਿਕਲੀ ਨਾ, ਸ਼ੁਕਰ ਹੈ ਕਿਸੇ ਨੇ ਸੁਣੀ ਨਹੀਂ ਅੰਦਰ, ਨਹੀਂ ਤਾਂ ਬੇਇੱਜ਼ਤੀ ਬੜੀ ਹੋਣੀ ਸੀਗੀ। ਕਹਿਣ ਗਿਆ ਕਿ ਚਿਪਕਲੀਆਂ ਤੋਂ ਡਰਦੀ ਪਈ। ਬਣ ਜਾ, ਬਣ ਜਾ ਚਾਹ, ਬਣ ਜਾ ਚਾਹ, ਬਣ ਜਾ ਚਾਹ, ਬਣ ਜਾ ਚਾਹ, ਬਣ ਜਾ। ਗਾਇਸ, ਚਾਹ ਬਣ ਵੀ ਗਈ ਐਂਡ ਦੇ ਵੀ ਆਈ ਅੱਧੇ ਜਣੇ ਨੂੰ, ਥੋੜੀ ਰਹਿ ਗਈ ਹੋਰ ਦੇ ਕੇ ਆਣੀ। ਐਂਡ ਆ ਵੇਖੋ ਗਾਇਸ, ਮੇਂਢਕ ਕਿੱਥੇ ਚੜਾ ਪਿਆ ਇਹਦੇ ਉੱਤੇ। ਗਾਇਸ, ਇਹਨੂੰ ਕੀ ਬਣੀ? ਕੀ ਹਾਲ ਨੇ ਭਰਾ? ਠੀਕ ਠਾਕ ਹੈ? ਜਿਉਂਦਾ ਵਸਦਾ ਰਹਿ ਭਰਾ, ਥੱਲੇ ਚਲਾ ਆ। ਸੋ ਗਾਇਸ, ਇਹਦੇ 'ਚ ਵੀ ਪਾ ਲੈਣੇ ਥੋੜੀ ਜਿਹੀ ਚਾय। ਚਾय ਉਹ ਤਾਂ ਖਾਲੀ ਕੱਪ ਜਾਣਾ ਗਾਇਸ, ਰਵੀ ਰਾ ਮੰਗਾਂਦਾ ਪਿਆ ਸੀਗਾ, ਐਨੀ ਬਹੁਤ ਹੈ।
ਮੇਰਾ ਮੂੰਹ ਬੰਦ।
ਸਾਰੇ ਵੇਖੋ ਗਾਇਸ, ਚਾਹ ਪੀਣ ਲੱਗੇ ਹੋਏ ਨੇ। ਸੋ ਗਾਇਸ, ਚਲੋ ਦੁੱਧ ਲੈਣ ਚਲੀਏ। ਦਾਦੂ ਵੀ ਆ ਗਏ ਗਾਇਸ। ਆ ਡੱਬੇ ਰੱਖੇ ਨੇ। ਸੋ ਗਾਇਸ, ਡੱਬੇ ਰੱਖਤੇ ਐਂਡ ਹੁਣ ਚਲਦੇ ਆ ਘਰੇ। ਗਾਇਸ, ਕ੍ਰਿਕਟ ਖੇਡਦੇ ਪਏ ਨੇ ਬੱਚੇ। ਗਾਇਸ, ਵੇਖੋ ਤੇ ਐਕਟਿਵਾ ਠੀਕ ਹੁੰਦੀ ਪਈ ਹੈ, ਖਰਾਬ ਹੋਈ ਪਈ ਸਾਰੀ, ਬੈਟਰੀਆਂ ਬੂਟਰੀਆਂ ਕੱਢੀਆਂ ਪਈਆਂ ਨੇ।
ਲੋਨ ਅਜੇ ਕਰਾਉਣ ਦਿੱਤੇ ਨਹੀਂ। ਨਹੀਂ, ਮੈਂ ਤਾਂ ਪਹਿਲੇ ਕਿਹਾ ਨਾ ਭਾਈ ਮੇਰਾ
ਇਹ ਕਹਿੰਦੇ ਨੇ ਹੁਣ ਠੀਕ ਕਰਵਾ ਕੇ ਫਿਰ ਚਲਾਵੀਂ। ਮੈਂ ਕਿਹਾ ਮੈਂ ਨਹੀਂ ਚਲਾਣੀ, ਘਟੀਆ ਜੀ, ਰਾਹ 'ਚ ਬੰਦ ਹੋ ਜਾਂਦੀ ਹੈ।
ਨਾਲੇ ਕੇਸ, ਨਾਲੇ ਮੈਂ ਕਿਹਾ ਮੇਰਾ ਤੇ ਹੁੰਦਾ ਹੀ ਨਹੀਂ, ਮੇਰਾ ਆਪਦਾ ਨਹੀਂ ਹੋਇਆ, ਮੈਂ ਕਰਾਉਣਾ ਕਿਤੇ।
ਡੈਡੀ ਵੀ ਆਦੀ ਸਾਈਕਲ ਹੀ ਠੀਕ ਕਰਵਾਉਂਦਾ ਪਿਆ ਗਾਇਸ।
ਮੇਰੀ ਉਹ ਵਾਲੀ ਜੱਗੇ ਵਾਲੀ ਗੱਡੀ ਦਾ ਰੋਲ ਹੈ। ਨਹੀਂ, ਉਹ ਆਪਦੇ ਨਾਲ ਹੀ ਕਰਾਊ ਨੇ ਲੋਨ ਤਾਂ।
ਤਾਰਾਂ ਆ ਰਹੀ ਸਹੀ ਕਿ ਨਹੀਂ?
ਉਹ
ਡੈਡੀ, ਮੈਂ ਨਹੀਂ
ਨਵੀਂ ਲੈ ਦੀ।
ਅੱਗ ਲੱਗ ਜਾਂਦੀ ਹੈ।
ਨਹੀਂ, ਅੱਗ ਲੱਗ ਜਾਂਦੀ।
ਲੈ ਸੱਚੀ।
ਐਕਟਿਵਾ ਨੂੰ ਤੇ ਨਹੀਂ ਮੈਂ ਚਲਾਣੀ ਗੰਦੀ ਜੀ।
ਹੋਰ ਬੈਟਰੀ, ਲੀਥੀਅਮ ਬੈਟਰੀ ਨਾਲ ਅੱਗ ਲੱਗ ਜਾਂਦੀ ਨਾ ਮਕਾਨ।
ਇਹ ਕੀ ਬਦਲੂ ਨੀ ਬੈਟਰੀ?
ਹਾਂ ਹਾਂ, ਅਮਨ ਸਾਰਾ ਦਿਨ ਦਾ ਬੱਲੀ ਰੱਖਦਾ ਸਾਰਾ।
ਨਾ।
ਉਹ ਵੇਖ ਕਿੱਡੀ ਵੱਡੀ ਗੱਡੀ ਗਈ। ਹੋਰ
ਇਹ ਵੀ ਵਧੀਆ ਸੀ ਬਸ।
ਉਹ ਖਰਾਬ ਸਾਰੀ ਹੋਈ ਪਈ। ਮੈਂ ਨਹੀਂ ਚਲਾਣੀ। ਮੈਂ ਗਾਇਸ ਪਹਿਲਾਂ ਕਹਿੰਦੀ ਮੈਂ ਹੀ ਨਹੀਂ ਚਲਾਣੀ ਹੈ, ਮੈਂ ਵਿਕਵਾ ਕੇ ਰਹਿਣੀ।
ਲਾਈ ਫਿਰ ਚਲਾਏਗੀ ਇਹ, ਫਿਰ ਤੁਸੀਂ ਬੇਇੱਜ਼ਤੀ ਕਰਨੀ ਹੁੰਦੀ, ਇਹਨੇ ਆਪ ਚਲਾਣੀ।
ਹਾਂ ਗਾਇਸ, ਜੇ ਮੈਂ ਨਾ ਚਲਾਈ ਤਾਂ ਫਿਰ ਪ੍ਰੋਮਿਸ ਕਰਦੀ ਹਾਂ ਡੈਡੀ ਨੂੰ, ਮੈਂ ਨਹੀਂ।
ਚੱਕਣਗੇ ਲਾਲ ਫਰਾ ਫਰਾਰੀ।
ਲਾਲ ਫਰਾਰੀ ਹੁਣ ਬਾਏ ਬਾਏ ਲਾਲ ਫਰਾਰੀ।
ਚੰਗਾ।
ਲੈ ਹੁਣ ਮੈਂ ਗੁਲਾਬੋ ਲਿਆਣੀ ਹੈ।
ਇਹਨੂੰ ਗੁਲਾਬੀ ਯੈਲੋ ਰੰਗ ਕਰਾਇਆ, ਪਿੰਕ ਕਰਾਈਏ।
ਨਹੀਂ ਜੀ, ਘਟੀਆ ਜੀ ਲੁੱਕ ਵੇਖੋ ਇਹਦੀ ਕਿੱਡੀ ਘਟੀਆ। ਸੋ ਗਾਇਜ਼, ਮੈਂ ਤੁਹਾਨੂੰ ਆਦਾ ਹੋਮ tour ਵਗੈਰਾ ਦੇਣੀ ਕਿਉਂਕਿ ਮੈਂ ਵਿਹਲੀ ਆ, ਮੈਨੂੰ ਕੁਝ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ। ਸੋ ਤੁਹਾਨੂੰ ਮੈਂ ਆਦਾ ਹੋਮ tour ਹੀ ਦੇ ਦਿੰਦੀ ਹਾਂ, ਸਾਰਾ ਘਰ ਦਾ tour. ਐਂਡ ਚਲੋ ਬਾਹਰ ਤੋਂ ਸਟਾਰਟ ਕਰਦੇ ਹਾਂ। ਆ ਗਾਇਜ਼ ਸਾਡਾ ਸੁਸਾਇਟੀ ਜੋ ਕਿ ਵਿਖਾਈ ਸੀ। ਐਂਡ ਆਏ ਸਾਡਾ ਤੰਦੂਰ ਜਿੱਥੇ ਰੋਜ਼ ਰੋਟੀਆਂ ਲੱਗਦੀਆਂ ਨੇ ਰਾਤ ਨੂੰ, ਦਿਨ 'ਚ। ਐਂਡ ਆ ਝੌਂਪੜੀ ਜੋ ਕਿ ਕੰਮੋ ਲਈ ਬਣਾਈ ਸੀ ਐਂਡ ਕੰਮੋ ਚਲੀ ਗਈ ਹੁਣ ਗਾਇਜ਼। ਐਂਡ ਆਏ ਗਾਇਜ਼ ਥੋੜਾ ਜਿਹਾ ਸਾਈਡ ਏਰੀਆ ਐਂਡ ਆਏ ਸਾਡਾ ਘਰ। ਸੋ ਆ ਗੇਟ ਹੈ ਗਾਇਜ਼ ਸਾਡੇ ਘਰ ਦਾ। ਐਂਡ ਅੰਦਰ ਜਾਂਦੇ ਹੀ ਗਾਇਜ਼ ਦੇਖੋ, ਸਭ ਤੋਂ ਪਹਿਲਾਂ ਸਾਡੇ ਘਰ ਦਾ ਜਲੂਸ ਇੱਥੇ ਨਿਕਲਿਆ ਪਿਆ ਹੈ, ਜੋ ਕਿ ਨਿਕਲ ਚੁੱਕਿਆ ਜਲੂਸ, ਕੀ ਦਸੀਏ। ਸਭ ਤੋਂ ਪਹਿਲਾਂ ਤਾਂ ਜਿਹੜਾ ਆ ਜਨਰੇਟਰ ਹੈ ਨਾ ਗਾਇਜ਼, ਇਹਨੇ ਜਲੂਸ ਕੱਢਿਆ ਹੋਇਆ, ਉਤੋਂ ਤਾਰਾਂ ਨੇ ਕੱਢਿਆ ਹੋਇਆ। ਇਹ ਗਾਇਜ਼ ਹੁਣ ਮੈਂ ਕੁਛ ਨਹੀਂ ਕਰ ਸਕਦੀ, ਇਹ ਮੇਰੇ ਵੱਸ ਦੀ ਗੱਲ ਨਹੀਂ ਮੈਂ ਸੁੰਦਰ ਬਣਾ ਸਕਾਂ ਤੇ ਘਰ ਨੂੰ, ਇਹ ਘਰਦਿਆਂ ਦੀ ਹੁਣ ਮਰਜ਼ੀ ਚੱਲਦੀ ਆ। ਐਂਡ ਉਸ ਤੋਂ ਬਾਅਦ ਗਾਇਜ਼ ਆ ਪੇਟੀ, ਇਹ ਪੇਟੀ ਗਾਇਜ਼ ਸਾਡੀ ਬਹੁਤ ਪੁਰਾਣੀ ਹੈ, ਉਹ ਪੁਰਾਣੇ ਘਰ ਦੀ ਪੇਟੀ ਹੈ ਜੋ ਕਿ ਬਹੁਤ ਪਹਿਲਾਂ ਤੋਂ ਪਈ ਹੈ, ਇਸ ਲਈ ਇਹਨੂੰ ਵੇਚ ਵੀ ਨਹੀਂ ਸਕਦੇ ਤੇ ਨਾ ਹੀ ਇਹਦੇ ਵਿੱਚ ਸਮਾਨ ਵੀ ਬੜਾ, ਜੇ ਵੇਚ ਵੀ ਦਿੱਤੀ ਤਾਂ ਇਹਦਾ ਸਮਾਨ ਕਿੱਥੇ ਜਾਵੇਗਾ। ਉਸ ਤੋਂ ਬਾਅਦ ਗਾਇਜ਼ ਆਏ ਸਾਡੀ ਬਹੁਤ ਪੁਰਾਣੀ ਗੁਲਾਬੋ। ਹੁਣ ਇਹ ਗੁਲਾਬੋ ਗਾਇਜ਼ ਬਹੁਤ ਪੁਰਾਣੀ ਹੋ ਚੁੱਕੀ ਹੈ, ਇਹਦੀ ਜਗ੍ਹਾ ਤੇ ਨਿਊ ਸਪਲੈਂਡਰ ਆਇਆ ਹੋਇਆ ਹੈ। ਐਂਡ ਇਹ ਗੁਲਾਬੋ ਗਾਇਜ਼ ਬਹੁਤ ਟਾਈਮ ਪਹਿਲਾਂ ਦੀ ਆਪਣੀ। ਐਂਡ ਆਏ ਸਾਡੀ ਇੱਕ ਇਕਲੌਤੀ ਵਾਸ਼ਿੰਗ ਮਸ਼ੀਨ ਜੋ ਕਿ ਮੰਮੀ ਨੇ ਬਹੁਤ ਕਿਸ਼ਤਾਂ ਭਰ ਕੇ ਲਿਆਂਦੀ ਸੀਗੀ। ਐਂਡ ਉਸ ਤੋਂ ਬਾਅਦ ਗਾਇਜ਼ ਆ ਸਾਡੀ ਦਾ ਸਟੋਰ ਰੂਮ, ਦੁਕਾਨ ਹੈ ਬਟ ਸਟੋਰ ਰੂਮ ਬਣਾਇਆ ਹੋਇਆ ਸੀ ਸਾਰਾ ਇਹਨੂੰ। ਇਹਦੇ ਸਭ ਤੋਂ ਜ਼ਿਆਦਾ ਕਚਰਾ ਭਰਿਆ ਹੋਇਆ। ਵੇਖੋ ਗਾਇਜ਼ ਸਾਰਾ ਇਹਦੇ ਚ ਗਾਇਜ਼ ਇੰਨਾ ਕਚਰਾ ਭਰਿਆ ਹੋਇਆ ਨਾ, ਜੇ ਇਹ ਨਾ ਹੁੰਦਾ ਨਾ ਸਾਡੇ ਘਰ ਦਾ ਸਾਰਾ ਕਚਰਾ ਪਤਾ ਨਹੀਂ ਕਿੱਥੇ ਜਾਣਾ ਸੀਗਾ। ਸੋ ਗਾਇਜ਼ ਹੁਣ ਅੱਗੇ ਚੱਲਦੇ ਹਾਂ। ਐਂਡ ਐਂਡ ਗਾਇਜ਼ ਆ ਸਾਡੇ ਦੋ ਇੰਪੋਰਟੈਂਟ ਰੂਮ ਨੇ ਜੋ ਨਹੀਂ ਵਿਖਾ ਸਕਦੀ, ਬਸ ਆ ਵੇਖ ਲਓ, ਦੂਸਰਾ ਨਹੀਂ ਵਿਖਾਣਾ। ਐਂਡ ਇਧਰ ਥੋੜਾ ਬਹੁਤ ਠੀਕ ਹੈਗਾ। ਐਂਡ ਉਸ ਤੋਂ ਬਾਅਦ ਗਾਇਜ਼ ਆ ਸਾਡਾ ਇੱਥੇ ਮਿਰਰ ਆ ਇੱਕ, ਜਿਹਦੇ 'ਚ ਮੈਂ ਆਪਦੇ ਆਪ ਨੂੰ ਰੋਜ਼ ਮੂੰਹ ਵੇਖਦੀ ਆਂ ਦਾ, ਆਬਵੀਅਸਲੀ ਮੂੰਹ ਹੀ ਵੇਖ ਸਕਨੇ, ਹੋਰ ਕੀ ਕਰ ਸਕਨੇ ਆ। ਉਸ ਤੋਂ ਬਾਅਦ ਗਾਇਜ਼ ਸਾਡਾ ਆ ਇੱਕ ਰੂਮ ਆ ਜਿੱਥੇ ਕਿ ਗਾਇਜ਼ ਥੋੜ੍ਹੇ ਬਹੁਤ ਕੱਪੜੇ ਵਗੈਰਾ ਪਏ ਆ, ਦੋ ਮੰਜੇ ਪਏ ਆ। ਐਂਡ ਉਹ ਜਿਹੜਾ ਮੰਮੀ ਨੂੰ ਵਾਹਵਾ ਟਾਈਮ, ਇਹ ਮੰਮੀ ਦਾ ਸ਼ਾਇਦ ਦਾਦੀ ਦਾ ਹੀ ਹੈ, ਪਤਾ ਨਹੀਂ ਕਦੋਂ ਦਾ ਹੈ ਗਾਇਜ਼, ਇਹ ਬਹੁਤ ਪੁਰਾਣਾ ਹੈ, ਘਰ ਦੇ ਪੁਰਾਣੇ ਘਰ 'ਚ ਹੁੰਦਾ ਸੀਗਾ ਤੇ ਉਹ ਤਾਂ ਵੇਚਤਾ ਘਰ ਤੇ ਇਹ ਨਹੀਂ ਵੇਚਿਆ ਬਟ। ਐਂਡ ਗਾਇਜ਼ ਆਹ ਵਾਲਾ ਰੂਮ ਵੀ ਹੋ ਗਿਆ। ਐਂਡ ਇਸ ਤੋਂ ਬਾਹਰ ਜਾਂਦੇ ਗਾਇਜ਼ ਇੱਧਰ ਨਾਲ ਆਉਂਦਾ ਕਿਚਨ ਗਾਇਜ਼, ਆਏ ਕਿਚਨ। ਐਂਡ ਇੱਥੇ ਸਾਰੇ ਬਰਤਨ ਵਗੈਰਾ ਪਏ ਹੁੰਦੇ ਨੇ ਤੇ ਇਹਦੇ ਉੱਤੇ ਇੱਕ ਹਾਬਲ ਆਹ ਵਾਲਾ ਮੇਂਢਕ ਗਾਇਜ਼, ਇਹ ਇੱਥੋਂ ਦਾ ਰਾਜਾ ਹੈ। ਹੁਣ ਇਹ ਰੋਜ਼ ਇੱਥੇ ਹੁੰਦਾ ਹੈ, ਇਹਨੂੰ ਆਪਾਂ ਕੋਈ ਨਹੀਂ ਕਰ ਸਕਦੇ। ਇੱਕ ਫਰਿੱਜ ਜੋ ਕਿ ਹਮੇਸ਼ਾ ਦੀ ਤਰ੍ਹਾਂ ਖਾਲੀ ਹੋਵੇਗੀ ਗਾਇਜ਼, ਬਸ ਥੋੜਾ ਬਹੁਤ ਹੀ ਚੀਜ਼ਾਂ ਗਈਆਂ ਨੇ।
ਐਂਡ ਉਸ ਤੋਂ ਬਾਅਦ ਗਾਇਸ ਚੱਲਦੇ ਆ ਅੰਦਰ, ਜਿੱਥੇ ਕਿ ਆ ਪਰਦੇ ਜਿਹੇ ਨੇ ਹੋਰ ਜਲੂਸ ਕੱਢਿਆ ਹੋਇਆ ਸਾਡੇ ਘਰ ਦਾ ਗਾਇਸ। ਉਸ ਤੋਂ ਬਾਅਦ ਅੰਦਰ ਉਸ ਤੋਂ ਬਾਅਦ ਅੰਦਰ ਐਂਟਰ ਕਰਦੇ ਹੀ ਆ ਇਸਤਰੀਆਂ ਮਿਲਣਗੀਆਂ ਕੁਛ ਤੁਹਾਨੂੰ, ਔਰਤਾਂ ਜੋ ਕਿ ਆਪਣੇ ਘਰ ਦਾ ਕੰਮ ਕਰ ਰਹੀਆਂ ਨੇ, ਸਬਜ਼ੀ ਵਗੈਰਾ ਕੋਈ ਕੱਟੀ ਜਾਂਦੇ, ਕੋਈ ਆਦੇ ਕੱਪੜੇ ਵਗੈਰਾ ਸੀਤੀ ਜਾਂਦੇ ਨੇ। ਐਂਡ ਗਾਇਸ ਆ ਇੱਕ ਮੰਜਾ ਹੈ ਜਿੱਥੇ ਮੇਰਾ ਦਾਦੂ ਸੌਂਦਾ ਹੈ। ਐਂਡ ਆ ਸਾਡੀ ਬਹੁਤ ਪੁਰਾਣੀ ਅਲਮਾਰੀ ਐਂਡ ਆ ਐਲ ਸੀ ਡੀ ਜੋ ਕਿ ਨਿਊ ਆ। ਐਂਡ ਆ ਸਾਡਾ ਬਹੁਤ ਪੁਰਾਣਾ ਬੈੱਡ ਹੈ ਉਸ ਘਰ ਦਾ ਗਾਇਸ। ਐਂਡ ਆ ਮੇਰੀ ਭੂਆ ਹੈ ਗਾਇਸ। ਐਂਡ ਆ ਇਨਵਰਟਰ ਹੈ ਜੋ ਨਹੀਂ ਚੱਲਦਾ, ਸੋ ਸੌਰੀ ਕੀ ਕਰਾਂ, <laughs> ਨਹੀਂ ਚੱਲਦਾ। ਸੋ ਇੱਕ ਉਹ ਐਲ ਈ ਡੀ ਪਈ, ਉਹ ਵੀ ਖਰਾਬ ਹੈ। ਐਂਡ ਆ ਮੇਰਾ ਗਾਇਸ ਇੱਧਰ ਮੇਰੇ ਕੱਪੜੇ ਵਗੈਰਾ ਪ- ਪਏ ਨੇ ਇਹਦੇ ਵਿੱਚ, ਬਾਕੀ ਸਾਰਿਆਂ ਦੇ ਕੱਪੜੇ ਥੋੜੇ ਬਹੁਤ ਪਏ ਨੇ। ਐਂਡ ਆ ਇੱਕ ਹੋਰ ਪੇਟੀ ਹੈ ਗਾਇਸ। ਐਂਡ ਗਾਇਸ ਅੱਗੇ ਜਾ ਕੇ ਆ ਦੋ ਰੂਮ ਆਉਂਦੇ ਨੇ, ਇੱਕ ਆ ਇੱਕ ਆ। ਐਂਡ I guys ਭਾਬੀ ਤੇ ਰਵੀ ਕਾ ਰੂਮ। ਇੱਧਰ ਭਾਬੀ ਕੀ ਅਲਮਾਰੀ, ਭਾਬੀ ਕਾ ਬੈੱਡ, ਭਾਬੀ ਕਾ ਕੂਲਰ, ਸਭ ਕੁਛ ਇੱਧਰ ਪਿਆ ਗਾਇਸ। ਐਂਡ ਉਹ ਮੇਰੀ ਡੋਲ, ਹੈਲੋ ਡੋਲੀ। ਐਂਡ ਆ ਰਹੀ ਮੈਂ ਗਾਇਸ, ਇੱਕ ਹੋਰ ਅਲਮਾਰੀ। ਐਂਡ ਗਾਇਸ ਉਸ ਦੇ ਨਾਲ ਨਾਲ ਗਾਇਸ ਆ ਮੇਰੇ ਆ ਮੇਰੇ ਫੁੱਟਵੇਅਰ ਆ ਐਂਡ ਆ ਮੇਰੇ ਕਲੋਥਸ ਆ ਐਂਡ ਆ ਮੇਰਾ ਦੁਪੱਟਾ ਹੈ ਐਂਡ ਆ ਮੇਰੀ ਸ਼ਕਲ ਹੈ ਗਾਇਸ, ਦੇਖੋ। ਉਸ ਤੋਂ ਬਾਅਦ ਗਾਇਸ ਆ ਰੂਮ ਆਂਦਾ ਹੈ। ਹਾਂ, ਇਸ ਰੂਮ 'ਚ ਗਾਇਸ ਪਿੰਦਰ ਸੁੱਤਾ ਪਿਆ ਐਂਡ ਥੋੜਾ ਬਹੁਤ ਇੱਥੇ ਮੇਰੀ ਫੋਟੋਜ਼ ਵਗੈਰਾ ਲੱਗੀਆਂ ਹੋਈਆਂ ਨੇ। ਐਂਡ ਉਧਰ ਬਾਈਬਲਸ ਪਏ ਨੇ ਇੱਧਰ ਥੋੜਾ ਬਹੁਤ ਐਂਡ ਏਸੀ ਲੱਗਿਆ ਹੋਇਆ ਐਂਡ ਇੱਧਰ ਕਚਰਾ ਭਰਿਆ ਹੋਇਆ ਗਾਇਸ। ਐਂਡ ਆ ਮੇਰੇ ਕਰੋਸ਼ੀਏ ਦਾ ਸਮਾਨ ਹੈ ਐਂਡ ਇੱਧਰ ਪਿੰਦਰ ਹੈ, ਯੋ ਯੋ ਹਨੀ ਸਿੰਘ। ਐਂਡ ਇੱਧਰ ਸੰਜਨਾ ਸੌਂਦੀ ਗਾਇਸ ਔਰ ਉੱਪਰ ਮੈਂ ਸੌਂਦੀ, ਇੱਥੇ ਡੈਡੀ ਸੌਂਦਾ। ਸੋ ਗਾਇਸ ਇਸੇ ਦੇ ਨਾਲ ਹੀ ਸਾਡਾ ਰੂਮ ਟੂਰ ਹੋ ਸੌਰੀ ਹੋਮ tour. ਸੋ ਇਸੇ ਦੇ ਨਾਲ ਹੀ ਗਾਇਸ ਸਾਡਾ ਹੋਮ ਟੂਰ ਖਤਮ ਹੋ ਚੁੱਕਿਆ ਹੈ। ਤੁਹਾਨੂੰ ਸਾਡਾ ਘਰ ਕਿੱਦਾਂ ਲੱਗਿਆ ਕਮੈਂਟਾਂ 'ਚ ਦੱਸਿਓ ਜੀ। ਐਂਡ ਜੇਕਰ ਤੁਹਾਨੂੰ ਸਾਡਾ ਘਰ ਪਸੰਦ ਆਇਆ ਤਾਂ ਲਾਈਕ ਕਰ ਦਿਆ ਜੇਗਾ। ਐਂਡ ਮਿਲਦੇ ਆ ਫਿਰ ਥੋੜਾ ਟਾਈਮ ਬਾਅਦ, ਹੁਣ ਰੋਟੀ ਵਗੈਰਾ ਪੱਕੇਗੀ, ਫਿਰ ਖਾਵਾਂਗੇ, ਫਿਰ ਸੋ ਜਾਵਾਂਗੇ ਗਾਇਸ। ਸੋ ਗਾਇਸ ਹੁਣ ਖਾਣਾ ਖਾਣ ਦਾ ਟਾਈਮ ਐਂਡ ਰਾਤ ਫੁੱਲ ਰਾਤ ਹੋ ਗਈ, ਬਾਹਰ ਤਾਂ ਹਨੇਰਾ ਹੋ ਗਿਆ। ਐਂਡ ਬਣੇ ਨੇ ਆਲੂ ਮਟਰ ਦੀ ਸਬਜ਼ੀ ਜੋ ਕਿ ਲੈ ਕੇ ਗਏ ਹੋਏ ਨੇ ਪਹਿਲੇ, ਰੋਟੀ ਵੀ ਉੱਧਰ ਹੀ ਹੈ। ਸੋ ਚਲਦੇ ਆ, ਖਾਂਦੇ ਆ, ਨਾਲ ਹੀ ਬਹਿ ਜਾਂਦੇ ਆ। ਉਹ ਵੇਖੋ ਖਾਂਦੇ ਪਏ ਨੇ ਸਾਰੇ ਨਾਲ ਸੀ ਆਈਡੀ। ਚਲੋ ਖਾਈਏ ਰੋਟੀ ਪਲੱਸ ਤਾਰਕ ਮਹਿਤਾ। ਸੋ ਗਾਇਜ਼ ਹੁਣ ਸੌਣ ਦਾ ਟਾਈਮ ਐਂਡ ਸਾਰੇ ਸੌਣ ਲੱਗੇ ਆ, ਰੋਟੀ ਵਗੈਰਾ ਖਾ ਲਈ ਆ। ਸੋ ਗਾਇਜ਼ ਹੁਣ ਸੋ ਜਾਂਦੇ ਆ ਐਂਡ ਮਿਲਦੇ ਜਲਦੀ ਨਿਊ ਵਲੌਗ ਦੇ ਵਿੱਚ। ਜੇਕਰ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਲਾਈਕ ਕਰੋ ਐਂਡ ਚੈਨਲ ਨੂੰ ਸਬਸਕ੍ਰਾਈਬ ਕਰੋ। So bye bye guys.